ਪ੍ਰੇਮ ਕੇ।
ਨੰਬਰ ਹੀ ਬੰਦ ਹੋ ਗਿਆ
ਪ੍ਰੇਮ ਤੇ ਕਰੇ ਜਾਏ।
ਇਹਨਾਂ ਦੇ ਘਰਾਂ ਵੀ ਆਪਣਾ ਫਿਰਦਾ ਠੀਕ ਹੈ ਲਿਆ ਤੇ ਸੁਣਾ
ਇਹ ਸਾਰੀ ਟਾਣੀ ਘੁਰਕਾ ਘੁਰਕੇ ਦੀ ਜਾਂ ਦਰਗਾ ਦੀ ਗੁਲਾਬ
ਜਿਨ੍ਹਾਂ ਦਾ ਫੋਨ ਆਇਆ ਸੀ ਉਹਨਾਂ ਨੂੰ ਬੁਲਾ ਲੈਂਦੇ ਇੱਥੇ ਹੀ ਫਿਰ।
ਬੰਦ ਹੋ ਗਿਆ ਨੰਬਰ ਫਿਰ। ਟਾਣੀ
ਉਹਨਾਂ ਕਿੰਨਾ ਵੀ ਉਹ ਜਿਨ੍ਹਾਂ ਦਾ ਫੋਨ ਆਇਆ ਸੀ ਉਹਨਾਂ ਨੂੰ ਬੁਲਾ ਲਓ ਇੱਥੇ ਹੀ ਬੁਲਾ ਲਓ।
ਕਰਿਆ ਜਨ ਫੋਨ
ਤਰਪਾਲ ਕਰ ਕਰ ਲਓ ਨਾ ਉਹਦੇ ਵਿੱਚ ਰਖਵਾ ਲੈਣਾ ਵੀਰੇ ਤੇ
ਇੱਕ ਤਰਪੈਲ ਵੀ ਦਿਖਾ ਲਓ ਸਾਰਾ।
ਆ ਤਰਪਾਲ ਕਰ
ਅੱਗੇ ਸਾਰਾ ਪਹੁੰਚਾ ਦੇਣਾ ਉਹਨਾਂ ਨੂੰ।
ਹਾਂ
ਖਾਣੇ ਯਾਰ ਤੇ ਡਾਣੇ ਜਿਹੜੇ ਜਿਹੜੇ ਹੈਗੇ ਨੇ ਆਪਾਂ
ਜਿਹੜੇ ਉੱਥੇ ਜਿੰਨੇ ਜਣੇ ਬੈਠੇ ਨੇ ਸਾਰਿਆਂ ਨੂੰ ਪਹੁੰਚਾ ਦਿਓ ਵੀਰੇ।
ਕੋਈ ਵਿਚਾਰੇ ਆ ਸਕਦੇ ਨਹੀਂ ਉੱਥੇ।
ਕਹਿੰਦੇ ਜੀ ਪਵਾ ਲਓ ਹਾਂ।
ਚੱਲਦਾ ਹੀ ਏ
ਇਹ ਵੀਰੇ 20 ਤਰਪੈਲ ਹੈਗੀਆਂ ਨੇ ਟੋਟਲ, ਹਾਂ 20 ਤਰਪੈਲ ਹੈਗੀਆਂ ਨੇ।
ਬਸ ਐਵੇਂ ਐਵੇਂ ਖੋਲ ਐਵੇਂ ਖੋਲ
ਸਾਰਿਆਂ ਨੂੰ ਦੇ ਦਿਓ
20 ਤਰਪੈਲਾਂ ਨੇ।
ਉਹ ਵਿੱਚ ਹੋਰ ਪਈਆਂ ਹੈ ਉਹਦੇ ਚ ਦੇਨੀਆਂ ਦੇਨੀਆਂ ਚੱਲ ਕੱਢਣੀ ਇੱਕ ਮਿੰਟ ਆਹ ਸਾਰਾ ਰਖਾ ਵੀਰੇ।
ਉਹ ਵੀ ਦੇ ਦੋ ਸਾਰੇ ਦੋ 20 ਤਰਪੈਲਾਂ ਹੋਰ ਦੋ ਆ ਸਾਰਾ ਖਾ ਲਓ, ਆ ਖਾਲੀ ਕਰਾ ਦੋ।
ਬੇੜੀ ਹੁੰਦੀ ਨਾ ਬੜਾ ਵਧੀਆ
ਦੀਦੀ ਮੈਂ ਤੁਹਾਨੂੰ
ਅੱਜ ਤਾਂ ਵੀਰੇ ਦੇ ਨਹੀਂ ਹੈ ਵੀਰੇ
ਨਹੀਂ ਨਹੀਂ ਬੇੜੀ ਹੁੰਦੀ ਨਾ ਇੱਥੇ ਬੜਾ ਵਧੀਆ
ਇੱਧਰ ਸਾਈਡ ਤੇ ਆਓ।
ਆ ਜਾਣਦੇ ਹੋ ਇਹਦਾ ਨਾਮ ਪੂਜਾ ਮੈਡਮ ਪੂਜਾ ਲੂਥਰਾ ਸਚਦੇਵਾ ਸ਼ਹਿਰ
ਚੱਲ।
ਹਾਂਜੀ ਠੀਕ ਹੈ
ਐਮਸੀ ਨੇ ਹਾਂ
ਤੁਸੀਂ ਕ-
ਕੱਢ ਦੋ ਕੱਢ ਦੋ ਵੀਰੇ ਸਾਰਾ ਉਹਨੇ ਵਿਚਾਰੇ ਨੂੰ ਕੋਈ ਜਾ ਰਹੇ
ਆਪ ਜਿੰਨੇ ਵੀ ਇੱਥੇ ਤੁਹਾਨੂੰ ਨਜ਼ਰ ਆਉਂਦੇ ਨੇ ਫਰਾਈ ਕਰੋ ਨਾ ਸਾਰਿਆਂ ਨੂੰ ਵੀਰੇ।
ਨਹੀਂ ਸਾਰਿਆਂ ਨੂੰ ਦੇਵਾਂਗੇ ਭੈਣ ਜੀ ਸਾਰਿਆਂ ਨੂੰ ਦੇਵਾਂਗੇ ਹੂੰ ਹੂੰ ਚੱਕਾਂ ਦੇ ਵਿੱਚ ਸਾਰੇ ਜਿੰਨੇ ਚੱਲੇ ਆ
ਆਪ ਤੁਸੀਂ ਤੁਸੀਂ ਦੇ ਦੇਣਾ। ਮੈਂ ਨਾ ਅੱਗੇ ਉਹ ਕਾਵਾਂ ਵਾਲੇ ਪੱਤਿਆਂ ਵਾਲੇ ਪਾਸੇ ਵੀ ਜਾਣਾ ਵੀਰੇ, ਉੱਥੇ ਵੀ ਅਹ, ਉਹ ਡਿੱਗਦੇ ਪਏ ਨੇ।
ਉਹ ਲਿਖਤੇ ਮੈਨੂੰ ਉੱਥੇ ਵੀ
ਵਾਲੇ ਹੱਥ ਚੱਲਦੇ ਆ ਸਾਰੇ। ਆਇਨ ਚ ਕੋਈ ਬੰਨਣੇ ਆ ਗੱਟਾ ਲਾਇਆ ਉਹਨੇ ਲੱਡੂ ਗੱਟਾ ਲਿਆ ਯਾਰ।
ਤੁਸੀਂ ਇੱਧਰ ਉਹਨੇ ਰਖਵਾ ਲਓ, ਉਸ ਤੋਂ ਬਾਅਦ ਤੁਸੀਂ ਕਰਵਾ ਲਓ ਜੀ ਠੀਕ ਹੈ ਨਾ?
ਲਿਆ ਗੱਟਾ ਲਿਆ ਲੱਡੂ ਹੈ ਗੱਟਾ ਲਾਇਆ ਏ ਤੇ ਦੋ ਲਈ ਆ।
ਕਿੱਥੇ ਆਇਓ ਤੇ ਕਿਵੇਂ ਆਏ ਹੋ?
ਅਹ ਹੜ੍ਹਾਂ ਦੀ ਮਾਰ ਜਿਹੜੀ ਏ ਉਹਦੇ ਨਾਲ ਜਿੰਨੇ ਵੀ ਇਲਾਕੇ ਪ੍ਰਭਾਵਿਤ ਹੋਏ ਨੇ ਸਾਡੇ ਸਰਹੱਦੀ ਪਿੰਡ ਤੇ ਨੁਕਸਾਨ ਦੀ ਭਰਪਾਈ ਤਾਂ ਕਦੀ ਵੀ ਨਹੀਂ ਕੀਤੀ ਜਾ ਸਕਦੀ। ਜੋ ਇਹਨਾਂ ਦੇ ਖੇਤਾਂ ਦਾ, ਜ਼ਮੀਨਾਂ ਦਾ, ਘਰਾਂ ਦਾ ਨੁਕਸਾਨ ਹੋਇਆ ਹੈ, ਉਹਦੀ ਭਰਪਾਈ ਕਰਨੀ ਤਾਂ ਬਹੁਤ ਮੁਸ਼ਕਿਲ ਹੈ। ਲੇਕਿਨ ਇਹ ਹੈ ਕਿ ਇਸ ਟਾਈਮ ਜਿਸ ਤਰ੍ਹਾਂ ਵੀ ਇਹਨਾਂ ਦੀ ਹੈਲਪ ਕੀਤੀ ਕੀਤੀ ਜਾ ਸਕਦੀ, ਭਾਵੇਂ ਉਹ ਕੱਚੀ ਸਬਜ਼ੀਆਂ ਦੇ ਮਾਧਿਅਮ ਰਾਹੀਂ ਹੋਵੇ, ਭਾਵੇਂ ਉਹ ਤਰਪਾਲਾਂ ਦੇਣ ਦੇ ਰਾਹੀਂ ਹੋਵੇ, ਭਾਵੇਂ ਉਹ ਕੋਈ ਰਾਸ਼ਨ ਦੇਣ ਦੇ ਰਾਹੀਂ ਹੋਵੇ ਜਾਂ ਕਿਸੇ ਹੋਰ ਤਰੀਕੇ ਨਾਲ, ਤਾਂ ਹਰ ਤਰੀਕੇ ਨਾਲ ਜਿਹੜੀ ਇਹ ਸੰਭਵ ਸਹਾਇਤਾ ਮੇਰੇ ਵੱਲੋਂ ਔਰ ਮੇਰੀ ਟੀਮ ਵੱਲੋਂ ਕੀਤੀ ਜਾ ਰਹੀ ਹੈ। ਔਰ ਸਾਨੂੰ ਘੁਰਕੇ ਢਾਣੀ ਅ, ਤੋਂ ਜਿਹੜਾ ਅੱਗੇ ਢਾਣੀਆਂ ਪੈਂਦੀਆਂ ਨੇ, ਸਾਨੂੰ ਉੱਥੋਂ ਸਪੈਸ਼ਲੀ ਫੋਨ ਆਇਆ ਸੀ ਕਿਉਂਕਿ ਪਾਣੀ ਇੰਨਾ ਕੁ ਜ਼ਿਆਦਾ ਵੱਧ ਚੁੱਕਿਆ ਹੈ ਕਿ ਇਹਦਾ ਜਿਹੜਾ ਕਨੈਕਟੀਵਿਟੀ ਹੈ ਉਹ ਸ਼ਹਿਰ ਦੇ ਨਾਲੋਂ ਖਤਮ ਹੋ ਚੁੱਕੀ ਹੈ। ਤਾਂ ਜਿੰਨਾ ਹੈਲਪ ਕਰ ਸਕਦੇ ਆ ਉਹ ਵੱਧ ਤੋਂ ਵੱਧ ਮੈਂ ਔਰ ਮੇਰੀ ਟੀਮ ਜਿਹੜੀ ਹੈ ਅ, ਲਗਾਤਾਰ ਇਹਨਾਂ ਦੇ ਨਾਲ ਸੰਪਰਕ ਬਣਾ ਕੇ ਉਹ ਜਿਹੜੀ ਸੰਭਵ ਸਹਾਇਤਾ ਕਰ ਰਹੇ ਹਾਂ।
ਜਿਹੜੇ ਘੁਰਕੇ ਦੇ ਅੱਗੇ ਪਿੰਡ ਦੇ ਅੱਗੇ ਢਾਣੀਆਂ ਪੈਂਦੀਆਂ ਨੇ ਅ, ਉਹਨਾਂ ਵੀਰਾਂ ਵੱਲੋਂ ਸਾਨੂੰ ਤਰਪਾਲਾਂ ਦੀ ਡਿਮਾਂਡ ਹੋਈ ਸੀ ਤਾਂ ਤਰਪਾਲਾਂ ਵੀ ਤੇ ਨਾਲ ਹੀ ਕੱਚੀ ਸਬਜ਼ੀ ਜਿਹੜੀ ਉਹਨਾਂ ਤੱਕ ਪਹੁੰਚਾਈ ਗਈ ਹੈ ਜੀ।
ਮੈਮ ਇਸ ਤੋਂ ਪਹਿਲਾਂ ਨੂਰ ਸ਼ਾਹ ਤੇ ਭਾਵੇਂ ਉਹ ਸਾਬੂ ਨੇ ਲਾਇਆ ਜਾਵੇ ਵੱਖ ਵੱਖ ਜਗ੍ਹਾ ਤੁਸੀਂ ਪਹੁੰਚੇ ਹੋ।
ਦੇਖੋ ਮੈਂ ਮੈਂ ਕੋਈ ਵੀ ਹੈ ਜੀ ਟਾਹਣੀ ਜਾਂ ਕੋਈ ਵੀ ਹੈ ਜਾਂ ਪਿੰਡ ਨਹੀਂ ਜਿੱਥੇ ਤੱਕ ਪਹੁੰਚ ਨਾ ਕੀਤੀ ਹੋਵੇ। ਮੈਂ ਔਰ ਮੇਰੀ ਟੀਮ ਲਗਾਤਾਰ ਜਿਹੜਾ ਇਹਨਾਂ ਪਿੰਡਾਂ ਦੇ ਵਿੱਚ, ਇਹਨਾਂ ਢਾਣੀਆਂ ਦੇ ਵਿੱਚ ਵਿਚਰ ਰਹੇ ਹਾਂ, ਜਿੱਥੇ ਜਿੱਥੇ ਜੋ ਜੋ ਸਮਾਨ ਦੀ ਜ਼ਰੂਰਤ ਹੈ ਉਹ ਸਾਡੇ ਵੱਲੋਂ ਜਿੰਨੀ ਹੋ ਸਕਦੀ ਹੈ ਤਾਂ ਸੰਭਵ ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਹਨਾਂ ਤੱਕ ਪਹੁੰਚਾਉਣ ਦੀ ਜੀ।
ਮੈਮ ਜੇ ਰਾਹਤ ਕੇਂਦਰ ਬਣਾਏ ਗਏ ਨੇ ਉੱਥੇ ਦਾ ਕੀ ਦੌਰਾ ਰਹੇਗਾ ਤੁਹਾਡਾ?
ਦੇਖੋ ਉਹਨਾਂ ਜਿਵੇਂ ਪਾਣੀ ਦਾ ਪੱਧਰ ਵੱਧ ਗਿਆ ਹੈ, ਪਹਿਲੇ ਤਾਂ ਅਪੀਲ ਹੈ ਸਭ ਨੂੰ ਕਿ ਜੋ ਇਹਨਾਂ ਪਾਣੀ ਦੇ ਵਿੱਚ ਫਸੇ ਹੋਏ ਨੇ, ਦੇਖੋ ਘਰ ਛੱਡ ਕੇ ਜਾਣਾ ਤਾਂ ਬਹੁਤ ਮੁਸ਼ਕਿਲ ਹੈ। ਕੋਈ ਵੀ ਬੰਦਾ ਜਿਹੜਾ ਏ, ਇੱਕ ਚਿੜੀ ਵੀ ਆਪਣਾ ਘਰ ਜਿਹੜਾ ਏ ਆਲਣਾ ਛੱਡਣ ਲੱਗਿਆ ਸੌ ਵਾਰ ਸੋਚਦੀ ਏ, ਤਾਂ ਇਹ ਤਾਂ ਸਾਡੇ ਘਰ ਹੀ ਸਾਡੇ ਸਮਾਨ ਇੰਨੇ ਵਿੱਚ ਫਸੇ ਹੋਏ ਨੇ, ਤਾਂ ਘਰ ਛੱਡ ਕੇ ਜਾਣਾ ਬੜਾ ਔਖਾ ਹੁੰਦਾ ਹੈ। ਲੇਕਿਨ ਫਿਰ ਵੀ ਮੈਂ ਹੀ ਅਪੀਲ ਕਰਾਂਗੀ ਕਿ ਉਹ ਜਲਦ ਤੋਂ ਜਲਦ ਜਿਹੜੇ ਅ, ਲੋਕ ਨੇ ਆਪਣੇ ਬੱਚਿਆਂ ਨੂੰ, ਆਪਣੀਆਂ ਬਜ਼ੁਰਗ ਮਾਤਾਵਾਂ ਨੂੰ, ਬਜ਼ੁਰਗਾਂ ਨੂੰ, ਆਪਣੀਆਂ ਭੈਣਾਂ ਨੂੰ ਅ, ਜੋ ਵੀ ਨੇ ਉੱਥੇ ਰਾਹਤ ਕੈਂਪਾਂ ਦੇ ਵਿੱਚ ਲੈ ਕੇ ਜਿਹੜੇ ਨੇ ਜ਼ਰੂਰ ਪਹੁੰਚ ਜਾਣ। ਰਾਹਤ ਕੈਂਪ ਮੈਂ ਫਿਰ ਦੱਸ ਦਵਾਂਗੀ, ਇੱਕ ਤਾਂ ਮੋਜਮ ਸਕੂਲ 'ਚ ਬਣਿਆ ਹੋਇਆ, ਇੱਕ ਆਸਫ ਵਾਲੇ ਸਕੂਲ 'ਚ ਵਿੱਚ, ਇੱਕ ਸੰਤ ਕਬੀਰ ਬਣਿਆ ਹੋਇਆ, ਇੱਕ ਇੱਕ ਬਣਿਆ ਹੋਇਆ ਜੀ ਸਲੇਮ ਸ਼ਾਹ, ਔਰ ਇਸ ਤਰ੍ਹਾਂ ਹੀ ਜਿਹੜੇ ਪੰਜ ਰਾਹਤ ਕੈਂਪ ਬਣੇ ਹੋਏ ਨੇ ਤਾਂ ਇਹਨਾਂ ਕੈਂਪਾਂ ਤੱਕ ਜਿਹੜੀ ਇਹ ਪਹੁੰਚ ਕੀਤੀ ਜਾਵੇ। ਮਾਤਮ ਨਗਰ ਦੇ ਸਕੂਲ ਦੇ ਵਿੱਚ ਵੀ ਜਿਹੜੇ ਲੋਕ ਨੇ ਉੱਥੇ ਬੈਠੇ ਹੋਏ ਨੇ ਔਰ ਇਸ ਤਰ੍ਹਾਂ ਹੀ ਜਿਹੜੇ ਰਾਹਤ ਕੈਂਪ ਬਣੇ ਹੋਏ ਨੇ ਉੱਥੇ ਤੱਕ ਪਹੁੰਚਿਆ ਜਾਵੇ। ਬਾਕੀ ਜਿਹੜਾ ਇਹ ਪ੍ਰਸ਼ਾਸਨ ਵੱਲੋਂ ਵੀ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ 016838 262153, ਤਾਂ ਇਹ ਵੀ ਜਿਹੜਾ ਇਹ ਅ, ਉਨ- ਅ, ਜਿਹੜਾ ਨੰਬਰ ਜਾਰੀ ਕੀਤਾ ਗਿਆ ਹੈ। ਤਾਂ ਇਸ ਤੋਂ ਇਲਾਵਾ ਜੋ ਸਾਡਾ ਨੰਬਰ ਹੈ ਉਹ 9563163000 ਹੈ ਜੀ। ਅਗਰ ਕਿਸੇ ਨੂੰ ਕੋਈ ਜ਼ਰੂਰਤ ਪੈਂਦੀ ਸਾਨੂੰ ਉਹਦੇ ਸੰਪਰਕ ਕਰ ਸਕਦੇ ਹੋ। ਔਰ ਮੈਂ ਔਰ ਮੇਰੀ ਟੀਮ ਲਗਾਤਾਰ ਜਿਹੜਾ ਹੈ ਅ, ਇਹਨਾਂ ਅ, ਪਿੰਡਾਂ ਦੇ ਵਿੱਚ ਹੀ ਹਾਂ ਔਰ ਹੁਣ ਜਿਹੜਾ ਹੈ ਰਾਹਤ ਕੈਂਪਾਂ ਦੇ ਵਿੱਚ ਵੀ ਜਿਹੜੀ ਇਹ ਲੋਕ ਬੈਠੇ ਹੋਏ ਨੇ, ਅ, ਜਿੰਨੇ ਵੀ ਘਰ ਬੈਠੇ ਹੋਏ ਨੇ, ਸਾਡੀ ਕੋਸ਼ਿਸ਼ ਹੈ ਉਹਨਾਂ ਤੱਕ ਵੀ ਜਿਹੜਾ ਇਹ ਅ, ਲੰਗਰ ਪਾਣੀ ਦੀ ਸੇਵਾ ਜਿਹੜੀ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ।
ਹਾਂਜੀ ਵੀਰੇ ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਸੁਖਦੇਵ ਸਿੰਘ ਜੀ ਘੁਰਕੇ ਦੇ।
ਕਿੱਥੋਂ ਦੇ ਰਹਿਣ ਵਾਲੇ ਹੋ? ਅੱਜ ਤੁਹਾਡੇ ਕੋਲੇ ਕੌਣ ਪਹੁੰਚਿਆ ਤੇ ਕੀ ਲੈ ਕੇ ਪਹੁੰਚੇ ਆ?
ਮੈਡਮ ਪੂਜਾ ਜੀ।
ਕੀ ਲੈ ਕੇ ਆਏ ਤੁਹਾਡੇ ਕੋਲੇ ਠੀਕ, ਰਾਸ਼ਨ ਦੇ ਵਿੱਚ ਕੀ ਕੀ ਚੀਜ਼ਾਂ?
ਰਾਸ਼ਨ ਜੀ ਇਹ ਸਬਜ਼ੀ ਵੀ, ਆਲੂ ਵਗੈਰਾ ਗੰਢੇ ਕੱਚੀ।
ਕੱਚੀ ਹੈ ਕਿ ਬਣੀ ਹੋਈ ਹੈ ਜੀ? ਠੀਕ ਹੈ ਜੀ, ਹੋਰ ਕੀ ਲੈ ਕੇ ਆਏ ਹੈ?
ਤਰਪਾਲਾਂ।
ਹਾਂਜੀ ਵੀਰੇ, ਕੀ ਨਾਮ ਹੈ?
ਮਨਪ੍ਰੀਤ।
ਕਿੱਥੋਂ ਦੇ ਰਹਿਣ ਵਾਲੇ ਹੋ?
ਘੁਰਕਾ ਜੀ।
ਅੱਜ ਤੁਹਾਡੇ ਕੋਲੇ ਕੌਣ ਪਹੁੰਚਿਆ?
ਮੈਡਮ ਪੂਜਾ ਜੀ।
ਕੀ ਲੈ ਕੇ ਪਹੁੰਚਿਆ ਜੀ ਤੁਹਾਡੇ ਕੋਲ?
ਇਹ ਸਬਜ਼ੀਆਂ ਲੈ ਕੇ ਪਹੁੰਚੇ ਨੇ ਕੱਚੀਆਂ, ਤਰਪਾਲਾਂ, ਦਾਣੇ ਟੱਕਣ ਵਾਸਤੇ ਜੀ। ਸਾਡੇ ਦਾਣੇ ਉੱਤੇ ਪਏ ਨੇ ਛੱਤਾਂ ਦੇ।
ਤੇ ਕੀ ਕਹਿਣਾ ਚਾਹੁੰਦੇ ਮੈਡਮ ਜੋ ਕੰਮ ਕਰ ਰਹੇ ਆ?
ਮੈਡਮ ਵਧੀਆ ਕੰਮ ਕਰ ਰਹੇ ਨੇ ਜੀ, ਲਗਾਤਾਰ ਸੇਵਾ 'ਚ ਲੱਗੇ ਹੋਏ ਨੇ ਜੀ।
ਠੀਕ।
ਸਰ ਮੈਂ ਬਹੁਤ ਧੰਨਵਾਦ ਕਰਨਾ ਪੂਜਾ ਦਾ ਜੀ ਤੇ ਬ- ਆਲੂ ਅਗੇ ਨੂੰ ਜੀ, ਤਰਪਾਲਾਂ ਆ ਨੂੰ ਜੀ।
ਹਾਂਜੀ, ਕਿਸ ਤਰ੍ਹਾਂ ਦੀ ਸੇਵਾ ਕੀਤੀ ਹੈ? ਹੋਰ?
ਗੰਢੇ, ਪਿਆਜ਼ ਹੈਗਾ ਹੈ। ਤੇ ਬਹੁਤ ਹਾਂਜੀ।
ਹਾਂਜੀ ਕਿੰਨੀ ਕੁ ਰਾਹਤ ਮਿਲੇਗੀ ਤੁਹਾਨੂੰ? ਕਿੰਨਾ ਕੁ ਫਾਇਦਾ ਮਿਲੇਗਾ?
ਸਰ ਬ- ਬਹੁਤ ਫਾਇਦਾ ਸਾਨੂੰ ਤੁਹਾਡੇ ਦਾ ਜੀ।
ਹਾਂਜੀ, ਮੈਡਮ ਖੁਦ ਚੱਲ ਕੇ ਆਏ ਨੇ?
ਹਾਂ, ਰੇਤੇ ਵਾਲੀ ਪਾਣੀ ਤੋਂ।
ਮੈਡਮ ਅ, ਖੁਦ ਚੱਲ ਕੇ ਆਏ ਨੇ?
ਹਾਂਜੀ ਹਾਂਜੀ ਤੋਂ ਖੁਦ ਚੱਲ ਕੇ ਆਏ ਜੀ।